ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਵਾਈਟ ਹਾਊਸ ਨੇ ਅਮਰੀਕਾ ਕੈਨੇਡਾ ਵਪਾਰ ਚਰਚਾਵਾਂ ਬਾਰੇ ਦਿੱਤਾ ਬਿਆਨ, ਕਿਹਾ ਤੁਰੰਤ ਪ੍ਰਭਾਵ ਦੇ ਨਾਲ ਬਹਾਲ ਕਰੇਗਾ ਵਪਾਰ ਚਰਚਾਵਾਂ। ਵਰਕ ਪਰਮਿਟ ਕੋਰਸਾਂ ਨੂੰ ਲੈ ਕੇ ਨਵੀਂ ਲਿਸਟ ਆਈ ਸਾਹਮਣੇ, ਪੜ੍ਹਾਈ ਕਰਨ ਦੇ ਨਾਲ ਨਾਲ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੋ ਸਕਦਾ ਹਾਸਲ। ਅਲਬਰਟਾ ਦੀ ਬੈਟਲ ਰਿਵਰ ਕ੍ਰੌਫੁੱਟ ਰਾਈਡਿੰਗ ਦਾ ਮਾਮਲਾ, ਫੈਡਰਲ ਜ਼ਿਮਨੀ ਚੋਣ ਅਠਾਰਾਂ ਅਗਸਤ ਨੂੰ। ਓਨਟਾਰੀਓ ਦੇ ਗਿਗ ਵਰਕਰਾਂ ਦੀ ਰੱਖਿਆ ਕਰਨ ਵਾਲਾ ਨਵਾਂ ਕਾਨੂੰਨ ਅਸਫਲ, ਆਲੋਚਕਾਂ ਨੇ ਦਿੱਤਾ ਬਿਆਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਵਾਈਟ ਹਾਊਸ ਦਾ ਬਿਆਨ ਆਇਆ ਹੈ ਕਿ ਅਮਰੀਕਾ ਕੈਨੇਡਾ ਦੇ ਨਾਲ ਵਪਾਰ ਚਰਚਾਵਾਂ ਤੁਰੰਤ ਪ੍ਰਭਾਵ ਦੇ ਨਾਲ ਬਹਾਲ ਕਰੇਗਾ। ਕੈਨੇਡਾ ਵੱਲੋਂ ਡਿਜੀਟਲ ਸਰਵਿਸਿਜ਼ ਟੈਕਸ ਹਟਾਉਣ ਦੇ ਫੈਸਲੇ ਨੇ ਰਾਹ ਪੱਧਰਾ ਕਰ ਦਿੱਤਾ ਹੈ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਤਵਾਰ ਰਾਤ ਨੂੰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਤੇ ਇਸ ਬਾਰੇ ਪਾਰਲੀਮੈਂਟ ਹਿੱਲ ਦੇ ਉੱਤੇ ਪੱਤਰਕਾਰਾਂ ਦੇ ਨਾਲ ਜਾਣਕਾਰੀ ਵੀ ਸਾਂਝੀ ਕੀਤੀ। ਕੈਨੇਡਾ ਦੇ ਵੱਲੋਂ ਵੱਡੀਆਂ ਤਕਨੀਕੀ ਕੰਪਨੀਆਂ ਤੇ ਆਪਣਾ ਡਿਜੀਟਲ ਸੇਵਾਵਾਂ ਟੈਕਸ ਰੱਦ ਕਰਨ ਤੋਂ ਬਾਅਦ ਦੋਵੇਂ ਨੇਤਾ ਵਪਾਰਕ ਗੱਲਬਾਤ ਮੁੜ ਸ਼ੁਰੂ ਕਰਨ ਤੇ ਸਹਿਮਤ ਹੋ ਗਏ ਨੇ।
ਵਾਈਟ ਹਾਊਸ ਦੇ ਆਰਥਿਕ ਸਲਾਹਕਾਰ ਕੈਵਿਨ ਹੈਸੇ ਨੇ ਇਹ ਕਿਹਾ ਕਿ ਕੈਨੇਡਾ ਵੱਲੋਂ ਅਮਰੀਕੀ ਟੈਕ ਕੰਪਨੀਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਆਪਣੇ ਡਿਜੀਟਲ ਸਰਵਿਸਿਜ਼ ਟੈਕਸ ਨੂੰ ਰੱਦ ਕਰਨ ਤੋਂ ਬਾਅਦ ਅਮਰੀਕਾ ਕੈਨੇਡਾ ਨਾਲ ਵਪਾਰਕ ਗੱਲਬਾਤ ਤੁਰੰਤ ਪ੍ਰਭਾਵ ਨਾਲ ਮੁੜ ਸ਼ੁਰੂ ਕਰੇਗਾ। ਹਾਲ ਹੀ 'ਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇਸ ਟੈਕਸ ਨੂੰ ਵਾਪਸ ਲੈਣ ਦੀ ਮੰਗ ਕੀਤੀ ਸੀ। ਇਸ ਟੈਕਸ ਦੇ ਚੱਲਦਿਆਂ ਕੈਨੇਡਾ ਨਾਲ ਵਪਾਰਕ ਚਰਚਾਵਾਂ ਰੱਦ ਕਰਨ ਦਾ ਐਲਾਨ ਕਰ ਦਿੱਤਾ ਸੀ। ਟਰੰਪ ਨੇ ਕਿਹਾ ਸੀ ਕਿ ਉਹ ਡਿਜੀਟਲ ਸਰਵਿਸਿਜ਼ ਟੈਕਸ ਦੇ ਕਾਰਨ ਕੈਨੇਡਾ ਨਾਲ ਸਾਰੀਆਂ ਅਮਰੀਕੀ ਵਪਾਰਕ ਚਰਚਾਵਾਂ ਨੂੰ ਖਤਮ ਕਰ ਰਹੇ ਨੇ। ਡਿਜੀਟਲ ਸਰਵਿਸਿਜ਼ ਟੈਕਸ ਦੇ ਤਹਿਤ ਅਮਰੀਕੀ ਕੰਪਨੀਆਂ ਜਿਵੇਂ ਕਿ Amazon, Google, Meta, Uber ਤੇ Airbnb ਨੂੰ ਕੈਨੇਡਾ ਦੇ ਵਿੱਚ ਹੋ ਰਹੀ ਆਪਣੀ ਆਮਦਨ ਤੇ ਤਿੰਨ ਪਰਸੈਂਟ ਟੈਕਸ ਦੇਣਾ ਪੈਂਦਾ ਹੈ। ਇਹ ਟੈਕਸ ਤੀਹ ਜੂਨ ਨੂੰ ਲਾਗੂ ਹੋਣਾ ਸੀ ਤੇ ਇਸ ਟੈਕਸ ਕਰਕੇ ਉਕਤ ਟੈਕ ਕੰਪਨੀਆਂ ਦੋ ਬਿਲੀਅਨ ਅਮਰੀਕੀ ਡਾਲਰ ਦੇ ਬਕਾਏ ਦਾ ਪਾਤਰ ਹੋਣਗੀਆਂ। ਪ੍ਰਧਾਨ ਮੰਤਰੀ ਦਫ਼ਤਰ ਨੇ ਮੀਡੀਆ ਨੂੰ ਪੁਸ਼ਟੀ ਕੀਤੀ ਹੈ ਕਿ ਕਾਰਨੀ ਤੇ ਟਰੰਪ ਨੇ ਸ਼ੁੱਕਰਵਾਰ ਤੇ ਐਤਵਾਰ ਰਾਤ ਦੇ ਵਿਚਾਲੇ ਕਿਸੇ ਸਮੇਂ ਫੋਨ ਤੇ ਗੱਲ ਕੀਤੀ, ਜਿਸ ਮਗਰੋਂ ਕੈਨੇਡਾ ਨੇ ਟੈਕਸ ਰੱਦ ਕਰ ਦਿੱਤਾ ਹੈ। ਇਸ ਕਦਮ ਦੇ ਬਾਵਜੂਦ ਕੈਨੇਡਾ ਹਜੇ ਵੀ ਇੱਕ ਅੰਤਰਰਾਸ਼ਟਰੀ ਟੈਕਸ ਲਾਗੂ ਕਰਨ ਲਈ ਜੀ ਸੱਤ ਸਹਿਯੋਗੀਆਂ ਨਾਲ ਸਰਗਰਮ ਵਿਚਾਰ ਵਟਾਂਦਰੇ 'ਚ ਹੈ। ਪੀਐਮਓ ਨੇ ਕਿਹਾ ਹੈ ਕਿ ਵਿੱਤ ਮੰਤਰੀ ਫ੍ਰੈਂਸਵਾ ਫਿਲਿਪ ਸ਼ੈਂਪੇਨ ਇਸ ਕੰਮ ਦੀ ਅਗਵਾਈ ਕਰ ਰਹੇ ਨੇ। ਅਮਰੀਕਾ ਦੇ ਵਣਜ ਸਕੱਤਰ ਹਾਵਰਡ ਲੂਟਨਿਕ ਨੇ ਸੋਸ਼ਲ ਮੀਡੀਆ ਦੇ ਉੱਤੇ ਬਿਆਨ ਸਾਂਝਾ ਕੀਤਾ ਹੈ, ਜਿਸ 'ਚ ਕੈਨੇਡਾ ਦੇ ਟੈਕਸ ਨੂੰ ਖਤਮ ਕਰਨ ਦੇ ਫੈਸਲੇ ਦੀ ਪ੍ਰਸ਼ੰਸਾ ਕੀਤੀ ਗਈ ਹੈ। ਉਧਰ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਵੀ ਇਸ ਬਾਰੇ ਜਾਣਕਾਰੀ ਦਿੱਤੀ ਹੈ।
Um, last night I had a, uh, a good conversation with President Trump, uh, and we agreed to recommence uh, our negotiations uh, with a view to the twenty-first of uh, July deadline that we had agreed in Kananaskis. Uh, Minister Champagne and LeBlanc uh, had conversations with their uh, counterparts as well. Uh, we've restarted the uh, discussions uh, this morning. We have, uh, we have, to be clear, uh, it's part of a bigger negotiation. It's something that uh, We expected, uh, in the broader sense, uh, that would be part of a final deal. We're making progress towards a final deal. There's more to be done, to be clear. Uh, and as I just said, uh, which answers the uh, translation question, as I just said, is a question of timing in terms of the date for the final negotiations and when the tax was coming in into effect. And, you know, it doesn't make sense to collect tax from people and then uh, remit them, uh, remit them back. So it provides uh, some certainty. Um, and as I just said, uh, negotiations have restarted. Uh, we're going to uh, focus uh, on getting the best deal for Canadians. Uh, we're making progress. There's more to do, and uh, we'll keep you updated.
ਜ਼ਿਕਰ ਖਾਸ ਹੈ, ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੇ ਸੋਸ਼ਲ ਮੀਡੀਆ ਦੇ ਉੱਤੇ ਆਖਿਆ ਹੈ ਕਿ ਕਾਰਨੀ ਆਖਰੀ ਮੌਕੇ ਟੈਕਸ ਰੱਦ ਕਰਕੇ ਨੀਵੇਂ ਹੋ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਨੂੰ ਅਮਰੀਕਾ ਤੇ ਜ਼ੋਰ ਦੇਣਾ ਚਾਹੀਦਾ ਹੈ ਕਿ ਉਹ ਬਦਲੇ 'ਚ ਸੌਫਟਵੁੱਡ ਲੱਕੜ ਦੇ ਟੈਰਿਫ ਤੁਰੰਤ ਰੱਦ ਕਰੇ।
ਤੇ ਉਧਰ ਹੁਣ ਕੋਰਸਾਂ ਦੀ ਲਿਸਟ ਬਣ ਗਈ ਹੈ, ਜਿਨ੍ਹਾਂ ਕੋਰਸਾਂ ਦੇ ਵਿੱਚ ਵਰਕ ਪਰਮਿਟ ਹਾਸਲ ਹੋਵੇਗਾ। ਪੜ੍ਹਾਈ ਕਰਨ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਹੈ ਤੇ ਬਿਨੈਕਾਰਾਂ ਨੂੰ ਕਿਸੇ ਵੀ ਨੌਕਰੀਦਾਤੇ ਦੇ ਨਾਲ ਕੰਮ ਕਰਨ ਦੀ ਆਜ਼ਾਦੀ ਵੀ ਮਿਲੇਗੀ। ਇਸ ਬਾਬਤ ਇੱਕ ਸਪੈਸ਼ਲ ਰਿਪੋਰਟ ਹਾਜ਼ਰ ਹੈ।
ਕੈਨੇਡਾ ਵੱਲੋਂ ਪੜ੍ਹਾਈ ਤੋਂ ਬਾਅਦ ਮਿਲਣ ਵਾਲੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਕੋਰਸਾਂ ਦੇ ਖੇਤਰਾਂ ਸੂਚੀ ਨੂੰ ਅਪਡੇਟ ਕੀਤਾ ਗਿਆ ਹੈ। ਇਹ ਨਿਯਮ ਉਹਨਾਂ ਵਿਦਿਆਰਥੀਆਂ ਤੇ ਲਾਗੂ ਹੋਣਗੇ ਜਿਨ੍ਹਾਂ ਨੇ ਸਟੱਡੀ ਪਰਮਿਟ ਦੀ ਅਰਜ਼ੀ ਇੱਕ ਨਵੰਬਰ ਤੋਂ ਬਾਅਦ ਦਿੱਤੀ ਹੈ। ਕੈਨੇਡਾ ਦੇ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਅਕਤੂਬਰ ਦੋ ਹਜ਼ਾਰ ਚੌਵੀ ਦੌਰਾਨ ਐਲਾਨ ਕੀਤਾ ਗਿਆ ਸੀ ਕਿ ਹਰ ਕੋਰਸ ਹੁਣ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਯੋਗ ਨਹੀਂ ਹੋਵੇਗਾ। ਮੰਤਰਾਲੇ ਵੱਲੋਂ ਯੋਗ ਕੋਰਸਾਂ ਦੀ ਸੂਚੀ ਜਾਰੀ ਕੀਤੀ ਗਈ ਸੀ। ਲਿਸਟ 'ਚ ਖੇਤੀਬਾੜੀ, ਸਿਹਤ, ਵਿਗਿਆਨ, ਟੈਕਨੋਲੋਜੀ, ਇੰਜੀਨੀਅਰਿੰਗ, ਬਿਜ਼ਨਸ ਤੇ ਟਰਾਂਸਪੋਰਟ ਖੇਤਰ ਸ਼ਾਮਿਲ ਨੇ। ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਕੁਝ ਖੇਤਰਾਂ 'ਚ ਕਾਮੇ ਨਾ ਮਿਲਣ ਦੇ ਕਾਰਨ ਭਵਿੱਖ ਦੇ ਵਿੱਚ ਕਾਮਿਆਂ ਦੀ ਘਾਟ ਨੂੰ ਦੂਰ ਕਰਨ ਲਈ ਇਹ ਕਦਮ ਚੁੱਕਿਆ ਗਿਆ ਸੀ। ਮੰਤਰਾਲੇ ਵੱਲੋਂ ਅਪਡੇਟ ਕੀਤੀ ਗਈ ਸੂਚੀ 'ਚ ਇੱਕ ਸੌ ਅਠੱਤਰ ਖੇਤਰ ਹਟਾ ਦਿੱਤੇ ਗਏ ਨੇ, ਜਦਕਿ ਇੱਕ ਸੌ ਉੱਨੀ ਨਵੇਂ ਸ਼ਾਮਿਲ ਕੀਤੇ ਗਏ ਨੇ। ਸੂਚੀ ਅਪਡੇਟ ਹੋਣ ਨਾਲ ਖੇਤਰਾਂ ਦੀ ਕੁੱਲ ਗਿਣਤੀ ਨੌਂ ਸੌ ਵੀਹ ਹੋ ਗਈ ਹੈ। ਹਟਾਏ ਗਏ ਕੋਰਸਾਂ 'ਚ ਪੱਚੀ ਜੂਨ ਦੋ ਹਜ਼ਾਰ ਪੱਚੀ ਤੱਕ ਸਟੱਡੀ ਪਰਮਿਟ ਦੀ ਅਰਜ਼ੀ ਦੇਣ ਵਾਲੇ ਵਿਦਿਆਰਥੀ ਪ੍ਰਭਾਵਿਤ ਨਹੀਂ ਹੋਣਗੇ। ਮੌਜੂਦਾ ਨਿਯਮਾਂ ਅਨੁਸਾਰ ਕੈਨੇਡਾ 'ਚ ਪੜ੍ਹਨ ਆਏ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਆਪਣੀ ਪੜ੍ਹਾਈ ਪੂਰੀ ਹੋਣ ਤੋਂ ਬਾਅਦ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲਦਾ ਹੈ। ਇਸ ਦੀ ਮਿਆਦ ਪੜ੍ਹਾਈ ਦੇ ਹਿਸਾਬ ਨਾਲ ਹੁੰਦੀ ਹੈ। ਅੱਠ ਮਹੀਨੇ ਤੋਂ ਵਧੇਰੇ ਪਰ ਦੋ ਸਾਲ ਤੋਂ ਘੱਟ ਸਮੇਂ ਤੱਕ ਦਾ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਕੋਰਸ ਦੀ ਲੰਬਾਈ ਦੇ ਬਰਾਬਰ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। ਜਿਹੜੇ ਵਿਦਿਆਰਥੀਆਂ ਨੇ ਇੱਕ ਸਾਲ ਦਾ ਕੋਰਸ ਕੀਤਾ ਹੁੰਦਾ ਹੈ, ਉਹਨਾਂ ਨੂੰ ਇੱਕ ਸਾਲ ਦੇ ਸਮੇਂ ਦਾ ਵਰਕ ਪਰਮਿਟ ਮਿਲਦਾ ਹੈ। ਦੋ ਸਾਲ ਜਾਂ ਇਸ ਤੋਂ ਵੱਧ ਸਮੇਂ ਦਾ ਕੋਰਸ ਕਰਨ ਤੇ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ ਹੈ। ਅੱਠ ਮਹੀਨੇ ਤੋਂ ਘੱਟ ਸਮੇਂ ਦਾ ਕੋਰਸ ਕਰਨ ਵਾਲੇ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਲਈ ਅਪਲਾਈ ਕਰਨ ਦੇ ਯੋਗ ਨਹੀਂ ਹੁੰਦੇ। ਪੋਸਟ ਗ੍ਰੈਜੂਏਟ ਵਰਕ ਪਰਮਿਟ ਵਾਲਾ ਵਿਅਕਤੀ ਕੈਨੇਡਾ 'ਚ ਲਗਭਗ ਹਰ ਖੇਤਰ 'ਚ ਕੰਮ ਕਰ ਸਕਦਾ ਹੈ। ਉਸ ਉੱਤੇ ਕਿਸੇ ਇੱਕ ਨੌਕਰੀਦਾਤੇ ਨਾਲ ਕੰਮ ਕਰਨ ਦੀ ਕੋਈ ਸ਼ਰਤ ਨਹੀਂ ਹੁੰਦੀ। ਕੈਨੇਡਾ ਵੱਲੋਂ ਪੜ੍ਹਾਈ ਤੋਂ ਬਾਅਦ ਵਰਕ ਪਰਮਿਟ ਲੈਣ ਲਈ ਕੋਰਸਾਂ ਦੀ ਚੋਣ ਤੇ ਲਗਾਈ ਗਈ ਇਹ ਸ਼ਰਤ ਹਰ ਪੱਧਰ ਦੀ ਪੜ੍ਹਾਈ ਉੱਤੇ ਨਹੀਂ ਹੈ। ਇੱਕ ਨਵੰਬਰ ਤੋਂ ਪਹਿਲਾਂ ਸਟੱਡੀ ਪਰਮਿਟ ਦੇਣ ਵਾਲੇ ਜਾਂ ਪੜ੍ਹਾਈ ਸ਼ੁਰੂ ਕਰਨ ਵਾਲੇ ਵਿਦਿਆਰਥੀ ਹਰ ਤਰ੍ਹਾਂ ਦਾ ਕੋਰਸ ਕਰਕੇ ਵਰਕ ਪਰਮਿਟ ਲੈਣ ਦੇ ਯੋਗ ਹੋਣਗੇ।
ਬੈਚਲਰ, ਮਾਸਟਰ ਡਿਗਰੀ ਜਾਂ ਪੀਐਚਡੀ ਪ੍ਰੋਗਰਾਮ ਕਰਨ ਵਾਲੇ ਵਿਦਿਆਰਥੀ ਕਿਸੇ ਵੀ ਖੇਤਰ ਜਾਂ ਵਿਸ਼ੇ 'ਚ ਪੜ੍ਹਾਈ ਕਰਕੇ ਵਰਕ ਪਰਮਿਟ ਦੀ ਅਰਜ਼ੀ ਦੇ ਸਕਦੇ ਨੇ। ਡਿਪਲੋਮੇ ਵਗੈਰਾ ਤਰ੍ਹਾਂ ਦੇ ਕੋਰਸ ਕਰਨ ਵਾਲੇ ਵਿਦਿਆਰਥੀਆਂ ਉੱਪਰ ਉਕਤ ਖੇਤਰਾਂ 'ਚ ਪੜ੍ਹਾਈ ਕਰਨ ਦੀ ਸ਼ਰਤ ਹੈ। ਕੈਨੇਡਾ 'ਚ ਦੋ ਹਜ਼ਾਰ ਚੌਵੀ ਅਕਤੂਬਰ ਵਿੱਚ ਐਲਾਨੇ ਨਿਯਮਾਂ ਮੁਤਾਬਿਕ ਵਿਦਿਆਰਥੀਆਂ ਨੂੰ ਪੜ੍ਹਾਈ ਤੋਂ ਉਪਰੰਤ ਵਰਕ ਪਰਮਿਟ ਦੀ ਅਰਜ਼ੀ ਦੇਣ ਮੌਕੇ ਮੁੜ ਤੋਂ ਅੰਗਰੇਜ਼ੀ ਜਾਂ ਫ੍ਰੈਂਚ ਭਾਸ਼ਾ ਦੀ ਯੋਗਤਾ ਦਾ ਸਬੂਤ ਦੇਣਾ ਪਵੇਗਾ। ਜ਼ਿਕਰ ਖਾਸ ਹੈ ਕਿ ਸਟੱਡੀ ਵੀਜ਼ੇ ਦੀ ਅਰਜ਼ੀ ਦੇਣ ਸਮੇਂ ਵੀ ਵਿਦਿਆਰਥੀ ਭਾਸ਼ਾ ਦੀ ਮੁਹਾਰਤ ਦਾ ਸਬੂਤ ਨਾਲ ਨੱਥੀ ਕਰਦੇ ਨੇ। ਮੌਜੂਦਾ ਨਿਯਮਾਂ ਮੁਤਾਬਿਕ ਬੈਚਲਰ, ਮਾਸਟਰ ਡਿਗਰੀ ਜਾਂ ਪੀਐਚਡੀ ਪ੍ਰੋਗਰਾਮ ਕਰਨ ਵਾਲੇ ਵਿਦਿਆਰਥੀਆਂ ਨੂੰ ਸੀਐਲਬੀ ਲੈਵਲ ਸੱਤ ਤੇ ਡਿਪਲੋਮਾ ਕਰਨ ਵਾਲੇ ਵਿਦਿਆਰਥੀਆਂ ਨੂੰ ਸੀਐਲਬੀ ਪੰਜ ਹਾਸਲ ਕਰਨਾ ਪੈਂਦਾ ਹੈ। ਉਮੀਦਵਾਰ ਜਦੋਂ ਵੱਖ-ਵੱਖ ਤਰ੍ਹਾਂ ਦੇ ਪੇਪਰ ਦੇ ਕੇ ਆਪਣੀ ਅਰਜ਼ੀ ਦਿੰਦੇ ਨੇ, ਤਾਂ ਸਮਾਨਤਾ ਬਣਾਉਣ ਦੇ ਲਈ ਵਿਭਾਗ ਵੱਲੋਂ ਇਮੀਗ੍ਰੇਸ਼ਨ ਮੰਤਰਾਲੇ ਵੱਲੋਂ ਕੈਨੇਡੀਅਨ ਲੈਂਗੁਏਜ ਬੈਂਚਮਾਰਕ ਸਥਾਪਿਤ ਕੀਤੇ ਗਏ ਨੇ। ਕੈਨੇਡਾ ਵੱਲੋਂ ਦੋ ਹਜ਼ਾਰ ਪੱਚੀ ਦੌਰਾਨ ਚਾਰ ਲੱਖ ਸੈਂਤੀ ਹਜ਼ਾਰ ਸਟੱਡੀ ਵੀਜ਼ੇ ਦੇਣ ਦਾ ਟੀਚਾ ਮਿੱਥਿਆ ਗਿਆ ਹੈ।
ਉਧਰ ਅਲਬਰਟਾ ਦੀ ਬੈਟਲ ਰਿਵਰ ਕ੍ਰੋਫੋਰਡ ਰਾਈਡਿੰਗ ਦੇ ਵਿੱਚ ਹੁਣ ਫੈਡਰਲ ਜ਼ਿਮਨੀ ਚੋਣ ਦਾ ਐਲਾਨ ਹੋ ਗਿਆ ਹੈ, ਕਿਉਂਕਿ ਉੱਥੋਂ ਐਮਪੀ ਡੈਮੀਅਨ ਕੁਰੈਕ ਨੇ ਅਸਤੀਫਾ ਦੇ ਦਿੱਤਾ ਹੈ। ਦਰਅਸਲ ਹੁਣ ਇਸ ਜ਼ਿਮਨੀ ਚੋਣ ਅਠਾਰਾਂ ਅਗਸਤ ਨੂੰ ਹੋਵੇਗੀ। ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਨੂੰ ਜ਼ਿਮਨੀ ਚੋਣ ਲੜਾਉਣ ਵਾਸਤੇ ਕੰਜ਼ਰਵੇਟਿਵ ਪਾਰਟੀ ਦੇ ਐਮਪੀ ਡੈਮੀਅਨ ਕੁਰੈਕ ਨੇ ਅਸਤੀਫਾ ਦੇ ਦਿੱਤਾ ਸੀ।
ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਐਲਾਨ ਕੀਤਾ ਹੈ ਕਿ ਅਠਾਰਾਂ ਅਗਸਤ ਨੂੰ ਐਲਬਰਟਾ ਦੀ ਬੈਟਲ ਰਿਵਰ ਕ੍ਰੋਫੋਰਡ ਰਾਈਡਿੰਗ 'ਚ ਫੈਡਰਲ ਜ਼ਿਮਨੀ ਚੋਣ ਕਰਵਾਈ ਜਾਵੇਗੀ। ਇਸ ਨਾਲ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ the house of Commons 'ਚ ਸੰਭਾਵੀ ਵਾਪਸੀ ਲਈ ਰਾਹ ਪੱਧਰਾ ਹੋ ਗਿਆ ਹੈ। ਇਹ ਐਲਾਨ ਕੰਜ਼ਰਵੇਟਿਵ ਐਮਪੀ ਡੈਮੀਅਨ ਕਰੈਕ ਦੇ ਅਧਿਕਾਰਤ ਤੌਰ ਤੇ ਆਪਣੀ ਸੀਟ ਤੋਂ ਅਸਤੀਫਾ ਦੇਣ ਤੋਂ ਦੋ ਹਫ਼ਤਿਆਂ ਤੋਂ ਵੀ ਘੱਟ ਸਮੇਂ ਬਾਅਦ ਹੋਇਆ ਹੈ। ਕਰੈਕ ਨੇ ਪਹਿਲੇ ਮਹੀਨੇ ਅਸਤੀਫਾ ਦੇਣ ਦੇ ਆਪਣੇ ਇਰਾਦੇ ਦਾ ਸੰਕੇਤ ਦਿੱਤਾ ਸੀ, ਤਾਂ ਜੋ ਪੋਲੀਏਵ ਦੇਸ਼ ਦੀਆਂ ਸਭ ਤੋਂ ਸੁਰੱਖਿਅਤ ਕੰਜ਼ਰਵੇਟਿਵ ਸੀਟਾਂ 'ਚੋਂ ਇੱਕ ਬੈਟਲ ਰਿਵਰ ਕ੍ਰੋਫੋਰਡ ਰਾਈਡਿੰਗ 'ਚ ਚੋਣ ਲੜ ਸਕਣ। ਪਰ ਹਾਊਸ ਨਿਯਮਾਂ ਦੇ ਮੁਤਾਬਿਕ ਕੁਰੈਕ ਦਾ ਅਸਤੀਫਾ ਦੇਣ ਤੋਂ ਪਹਿਲਾਂ ਕੈਨੇਡਾ ਗਜ਼ਟ 'ਚ ਆਪਣਾ ਚੁਣਿਆ ਜਾਣਾ ਛਪਣ ਤੋਂ ਬਾਅਦ ਤੀਹ ਦਿਨ ਲਈ ਉਡੀਕ ਕਰਨੀ ਪੈਂਦੀ ਹੈ। ਅਪ੍ਰੈਲ 'ਚ ਹੋਈਆਂ ਫੈਡਰਲ ਚੋਣਾਂ 'ਚ ਪੀਅਰ ਪੋਲੀਏਵ ਕਾਰਲਟਨ ਦੀ ਆਪਣੀ ਖੁਦ ਦੀ ਸੀਟ ਹਾਰ ਗਏ। ਪੋਲੀਏਵ ਦੋ ਹਜ਼ਾਰ ਚਾਰ ਤੋਂ ਆਟਵਾ ਇਲਾਕੇ ਦੀ ਕਾਰਲਟਨ ਰਾਈਡਿੰਗ ਤੋਂ ਐਮਪੀ ਨੇ, ਪਰ ਲਿਬਰਲ ਐਮਪੀ ਬਰੂਸ ਫੈਂਚੋਏ ਨੇ ਉਹਨਾਂ ਨੂੰ ਹਰਾ ਦਿੱਤਾ। ਇਲੈਕਸ਼ਨਜ਼ ਕੈਨੇਡਾ ਦੇ ਅਨੁਸਾਰ ਕਾਰਨੀ ਉਨੱਤੀ ਜੂਨ ਅਤੇ ਪੰਦਰਾਂ ਦਸੰਬਰ ਦੇ ਵਿਚਾਲੇ ਕਿਸੇ ਵੀ ਸਮੇਂ ਜ਼ਿਮਨੀ ਚੋਣ ਦਾ ਐਲਾਨ ਕਰ ਸਕਦੇ ਸਨ। ਦੋ ਹਜ਼ਾਰ ਪੱਚੀ ਦੀ ਫੈਡਰਲ ਚੋਣ ਜਿੱਤਣ ਤੋਂ ਥੋੜ੍ਹੀ ਦੇਰ ਬਾਅਦ ਕਾਰਨੀ ਨੇ ਪੱਤਰਕਾਰਾਂ ਨੂੰ ਆਖਿਆ ਸੀ ਕਿ ਉਹ ਪੋਲੀਏਵ ਦੇ ਦੁਬਾਰਾ ਐਮਪੀ ਬਣਨ ਦੇ ਮੌਕੇ 'ਚ ਦੇਰੀ ਨਹੀਂ ਕਰਨਗੇ ਤੇ ਜਿੰਨੀ ਜਲਦੀ ਹੋ ਸਕੇ ਜ਼ਿਮਨੀ ਚੋਣ ਦਾ ਐਲਾਨ ਕਰਨਗੇ। ਹਾਊਸ ਆਫ ਕਾਮਨਜ਼ ਦੇ ਵਿੱਚ ਸੀਟ ਤੋਂ ਬਿਨਾਂ ਪੋਲੀਏਵ ਪ੍ਰਸ਼ਨ ਕਾਲ 'ਚ ਵਿਰੋਧੀ ਧਿਰ ਦੇ ਲੀਡਰ ਵਜੋਂ ਕੰਮ ਨਹੀਂ ਕਰ ਸਕਦੇ ਤੇ ਬਹਿਸ 'ਚ ਹਿੱਸਾ ਵੀ ਨਹੀਂ ਲੈ ਸਕਦੇ। ਕੰਜ਼ਰਵੇਟਿਵ ਕਾਕਸ ਨੇ ਸਾਬਕਾ ਪਾਰਟੀ ਲੀਡਰ ਐਂਡਰੂ ਸ਼ੀਅਰ ਨੂੰ ਅੰਤਰਿਮ ਤੌਰ ਤੇ ਹਾਊਸ ਆਫ ਕਾਮਨਜ਼ 'ਚ ਵਿਰੋਧੀ ਧਿਰ ਦੀ ਅਗਵਾਈ ਕਰਨ ਲਈ ਚੁਣਿਆ ਹੈ। ਪਿਛਲੀਆਂ ਫੈਡਰਲ ਚੋਣਾਂ 'ਚ ਕੰਜ਼ਰਵੇਟਿਵਸ ਦੀ ਸਰਕਾਰ ਬਣਾਉਣ 'ਚ ਅਸਫਲ ਰਹਿਣ ਤੋਂ ਬਾਅਦ ਪੋਲੀਏਵ ਨੂੰ ਜਨਵਰੀ 'ਚ ਕੰਜ਼ਰਵੇਟਿਵ ਪਾਰਟੀ ਦੀ ਲੀਡਰਸ਼ਿਪ ਸਮੀਖਿਆ ਦਾ ਸਾਹਮਣਾ ਕਰਨਾ ਪਵੇਗਾ। ਕੰਜ਼ਰਵੇਟਿਵ ਪਾਰਟੀ ਦੇ ਸੰਵਿਧਾਨ ਮੁਤਾਬਿਕ ਜੇ ਚੋਣ ਹਾਰਨ ਦੇ ਬਾਵਜੂਦ ਕੋਈ ਲੀਡਰ ਅਸਤੀਫਾ ਨਹੀਂ ਦਿੰਦਾ, ਤਾਂ ਅਗਲੀ ਨੈਸ਼ਨਲ ਕਨਵੈਨਸ਼ਨ 'ਚ ਪਾਰਟੀ ਮੈਂਬਰ ਇਹ ਵੋਟ ਕਰਦੇ ਨੇ ਕਿ ਕੀ ਉਹ ਲੀਡਰ ਬਣਿਆ ਰਹੇ ਜਾਂ ਨਹੀਂ।
ਤੇ ਉਧਰ ਓਂਟਾਰੀਓ ਦੇ ਗਿਗ ਵਰਕਰਜ਼ ਵਾਸਤੇ ਬਣਾਏ ਗਏ ਨਵੇਂ ਕਾਨੂੰਨ ਦੇ ਉੱਤੇ ਆਲੋਚਕਾਂ ਦਾ ਬਿਆਨ ਆਇਆ। ਆਲੋਚਕਾਂ ਦਾ ਕਹਿਣਾ ਹੈ ਕਿ ਓਂਟਾਰੀਓ ਦੇ ਗਿਗ ਵਰਕਰਾਂ ਦੀ ਰੱਖਿਆ ਕਰਨ ਵਾਲਾ ਨਵਾਂ ਕਾਨੂੰਨ ਅਸਫਲ ਰਿਹਾ ਹੈ। Digital Platform Workers Rights Act ਮੰਗਲਵਾਰ ਤੋਂ ਲਾਗੂ ਹੋਵੇਗਾ।
ਓਂਟਾਰੀਓ 'ਚ ਡਿਜੀਟਲ ਪਲੇਟਫਾਰਮ ਵਰਕਰਾਂ ਨੂੰ ਵਧੇਰੇ ਸੁਰੱਖਿਆ ਪ੍ਰਦਾਨ ਕਰਨ ਵਾਲਾ ਨਵਾਂ ਕਾਨੂੰਨ ਮੰਗਲਵਾਰ ਨੂੰ ਕਾਨੂੰਨ ਬਣ ਜਾਵੇਗਾ, ਪਰ ਆਲੋਚਕਾਂ ਦਾ ਕਹਿਣਾ ਹੈ ਕਿ ਇਹ ਐਕਟ ਘਾਟ ਵਾਲਾ ਹੈ ਤੇ ਗਿਗ ਵਰਕਰਾਂ ਨੂੰ ਅਸਲ 'ਚ ਲੋੜੀਂਦੀਆਂ ਚੀਜ਼ਾਂ ਤੋਂ ਘੱਟ ਹੈ। ਸੂਬੇ ਦੇ Digital Platform Workers Rights Act ਦੇ ਤਹਿਤ ਡਿਜੀਟਲ ਪਲੇਟਫਾਰਮ ਵਰਕਰਾਂ ਨੂੰ ਇੱਕ ਵਰਕਰ ਦੁਆਰਾ ਕੀਤੇ ਗਏ ਹਰੇਕ ਕੰਮ ਲਈ ਘੱਟੋ-ਘੱਟ ਉਜਰਤ ਦਾ ਭੁਗਤਾਨ ਕੀਤਾ ਜਾਣਾ ਚਾਹੀਦਾ ਹੈ। ਇਹ ਐਕਟ ਰਾਈਡ ਸ਼ੇਅਰ, ਡਿਲੀਵਰੀ ਤੇ ਕੋਰੀਅਰ ਸਰਵਿਸਿਜ਼ ਜਿਵੇਂ ਉਬਰ, ਲਿਫਟ ਅਤੇ ਇੰਸਟਾਕਾਰਟ ਤੇ ਲਾਗੂ ਹੁੰਦਾ ਹੈ। ਕਾਨੂੰਨ ਦੇ ਤਹਿਤ ਬਦਲਾਵਾਂ 'ਚ ਤਨਖਾਹ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ, ਆਪਰੇਟਰਸ ਦੁਆਰਾ ਸੁਝਾਅ ਅਤੇ ਗ੍ਰੈਚੁਇਟੀ ਕਿਵੇਂ ਤੇ ਕਦੋਂ ਇਕੱਠੀ ਕੀਤੀ ਜਾਂਦੀ ਹੈ, ਇਸ ਦੇ ਨਾਲ-ਨਾਲ ਨਿਯਮਿਤ ਤਨਖਾਹ ਮਿਆਦਾਂ ਦੀ ਸਥਾਪਨਾ ਬਾਰੇ ਵਧੇਰੇ ਪਾਰਦਰਸ਼ਤਾ ਸ਼ਾਮਿਲ ਹੈ। ਟੋਰਾਂਟੋ ਸਥਿਤ ਗਿਗ ਵਰਕਰਾਂ ਦੀ ਯੂਨੀਅਨ ਗਿਗ ਵਰਕਰਜ਼ ਯੂਨਾਈਟਿਡ ਦੀ ਪ੍ਰਧਾਨ ਜੈਨੀਫਰ ਸਕਾਟ ਨੇ ਕਿਹਾ ਹੈ ਕਿ ਸੰਗਠਨ ਨੂੰ ਇਹ ਦੇਖਣਾ ਪਵੇਗਾ ਕਿ ਕਾਨੂੰਨ ਕਿਵੇਂ ਲਾਗੂ ਕੀਤੇ ਜਾਂਦੇ ਨੇ। ਪਰ ਉਹਨੇ ਕਿਹਾ, ਜਦੋਂ ਗਿਗ ਵਰਕਰਸ ਦੀ ਗੱਲ ਆਉਂਦੀ ਹੈ ਤਾਂ ਸਮੱਸਿਆ ਇਹ ਹੈ ਕਿ ਸਮਾਂ ਹੁੰਦਾ ਹੈ ਜਦੋਂ ਸਰਗਰਮੀ ਨਾਲ ਕੰਮ ਕਰ ਰਹੇ ਹੁੰਦੇ ਨੇ ਤੇ ਸਮਾਂ ਨਹੀਂ ਹੁੰਦਾ ਜਦੋਂ ਉਹ ਆਰਡਰ, ਡਿਲੀਵਰੀ ਜਾਂ ਗਾਹਕ ਦੀ ਉਡੀਕ ਕਰ ਰਹੇ ਹੁੰਦੇ ਨੇ। ਉਹਨਾਂ ਆਖਿਆ ਹੈ ਕਿ ਘੱਟੋ-ਘੱਟ ਉਜਰਤ ਦਾ ਅਧਿਕਾਰ ਸਿਰਫ ਉਦੋਂ ਹੀ ਲਾਗੂ ਹੁੰਦਾ ਹੈ ਜਦੋਂ ਗਿਗ ਵਰਕਰ ਕੰਮ ਕਰ ਰਹੇ ਹੁੰਦੇ ਨੇ। ਦੋ ਹਜ਼ਾਰ ਇੱਕੀ ਸਿਟੀ ਆਫ ਟੋਰਾਂਟੋ ਦੀ ਦੋ ਹਜ਼ਾਰ ਉੱਨੀ ਦੀ ਕਿਰਾਏ ਤੇ ਵਾਹਨ ਪ੍ਰਭਾਵ ਰਿਪੋਰਟ ਦੇ ਅਪਡੇਟ ਦੇ ਅਨੁਸਾਰ ਡਰਾਈਵਰ ਆਪਣਾ ਲਗਭਗ ਚਾਲੀ ਪਰਸੈਂਟ ਸਮਾਂ ਯਾਤਰਾ ਦੀ ਉਡੀਕ 'ਚ ਬਿਤਾਉਂਦੇ ਨੇ, ਲਗਭਗ ਅੜਤਾਲੀ ਪਰਸੈਂਟ ਇੱਕ ਯਾਤਰੀ ਨੂੰ ਚਲਾਉਂਦੇ ਨੇ ਤੇ ਲਗਭਗ ਬਾਰਾਂ ਪਰਸੈਂਟ ਪਿਕਅਪ ਵੱਲ ਜਾਂਦੇ ਸਮੇਂ ਜਾਂ ਪਿਕਅਪ ਤੇ ਇੱਕ ਯਾਤਰੀ ਦੀ ਉਡੀਕ ਕਰਦੇ ਸਮੇਂ ਬਿਤਾਉਂਦੇ ਨੇ। ਨਵਾਂ ਕਾਨੂੰਨ ਕਾਮਿਆਂ ਨੂੰ ਓਂਟਾਰੀਓ ਦੇ ਕਿਰਤ ਮੰਤਰਾਲੇ ਕੋਲ ਸ਼ਿਕਾਇਤਾਂ ਦਰਜ ਕਰਨ ਦਾ ਵੀ ਅਧਿਕਾਰ ਦਿੰਦਾ ਹੈ। ਸਕਾਟ ਨੇ ਕਿਹਾ ਹੈ ਕਿ ਇਹ ਉਹਨਾਂ ਨੂੰ ਓਂਟਾਰੀਓ ਲੇਬਰ ਰਿਲੇਸ਼ਨਜ਼ ਬੋਰਡ ਕੋਲ ਸ਼ਿਕਾਇਤਾਂ ਦਰਜ ਕਰਨ ਦਾ ਅਧਿਕਾਰ ਨਹੀਂ ਦਿੰਦਾ। ਇਹਦਾ ਮਤਲਬ ਹੈ ਕਿ ਉਹਨਾਂ ਕੋਲ ਸਾਲਸੀ ਦਾ ਅਧਿਕਾਰ ਨਹੀਂ ਹੈ। ਸਕਾਟ ਮੁਤਾਬਿਕ ਇਸ ਕਾਨੂੰਨ ਦਾ ਮੂਲ ਅਰਥ ਹੈ ਕਿ ਡਿਜੀਟਲ ਪਲੇਟਫਾਰਮ ਵਰਕਰਾਂ ਕੋਲ ਉਹੀ ਅਧਿਕਾਰ ਤੇ ਸੁਰੱਖਿਆ ਨਹੀਂ ਹਨ ਜੋ ਓਂਟਾਰੀਓ ਦੇ ਦੂਜੇ ਵਰਕਰਾਂ ਨੂੰ ਮਿਲਦੇ ਨੇ। ਸਕਾਟ ਮੁਤਾਬਿਕ ਇਹ ਕਾਨੂੰਨ ਕਰਮਚਾਰੀਆਂ ਨੂੰ ਬਿਮਾਰੀ ਦੀ ਛੁੱਟੀ, ਕਾਨੂੰਨੀ ਛੁੱਟੀਆਂ ਦੀ ਤਨਖਾਹ, ਓਵਰਟਾਈਮ ਦੇ ਨਾਲ-ਨਾਲ ਰੁਜ਼ਗਾਰ ਬੀਮਾ, ਕੈਨੇਡਾ ਪੈਨਸ਼ਨ ਯੋਜਨਾ ਤੇ Workplace Safety and Insurance Board ਦੇ ਯੋਗਦਾਨ ਪਾਉਣ ਦੇ ਅਧਿਕਾਰ ਤੋਂ ਵੀ ਇਨਕਾਰ ਕਰਦਾ ਹੈ।
ਸੋਮਵਾਰ ਨੂੰ ਇੱਕ ਬਿਆਨ 'ਚ ਮੰਤਰਾਲੇ ਨੇ ਕਿਹਾ ਹੈ ਕਿ ਓਂਟਾਰੀਓ ਨੂੰ Digital Platform Workers Rights Act ਪੇਸ਼ ਕਰਕੇ ਦੇਸ਼ ਦੀ ਅਗਵਾਈ ਕਰਨ ਤੇ ਮਾਣ ਹੈ, ਜੋ ਕਿ ਡਿਜੀਟਲ ਪਲੇਟਫਾਰਮਸ ਦੀ ਵਰਤੋਂ ਰਾਹੀਂ ਰਾਈਡ ਸ਼ੇਅਰ, ਡਿਲੀਵਰੀ ਅਤੇ ਕੋਰੀਅਰ ਸੇਵਾਵਾਂ ਪ੍ਰਦਾਨ ਕਰਨ ਵਾਲੇ ਕਾਮਿਆਂ ਲਈ ਨਵੇਂ ਲਾਗੂ ਕਰਨਯੋਗ ਅਧਿਕਾਰਾਂ ਅਤੇ ਮੁੱਖ ਸੁਰੱਖਿਆ ਸਥਾਪਤ ਕਰਨ ਲਈ ਆਪਣੀ ਕਿਸਮ ਦਾ ਪਹਿਲਾ ਕਾਨੂੰਨ ਹੈ। ਜ਼ਿਕਰ ਖਾਸ ਹੈ, ਇਸ ਕਾਨੂੰਨ ਦੇ ਤਹਿਤ ਕਾਰਪੋਰੇਸ਼ਨਾਂ ਨੂੰ ਪਹਿਲੇ ਅਪਰਾਧ ਲਈ ਪੰਦਰਾਂ ਹਜ਼ਾਰ ਡਾਲਰ ਅਤੇ ਤਿੰਨ ਸਾਲਾਂ ਦੇ ਅੰਦਰ ਤੀਜੇ ਜਾਂ ਬਾਅਦ ਦੇ ਅਪਰਾਧ ਲਈ ਪੰਜਾਹ ਹਜ਼ਾਰ ਡਾਲਰ ਤੱਕ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ। ਵਿਅਕਤੀਆਂ ਨੂੰ ਪਹਿਲੇ ਅਪਰਾਧ ਲਈ ਢਾਈ ਸੌ ਡਾਲਰ ਅਤੇ ਵਾਰ-ਵਾਰ ਉਲੰਘਣਾਵਾਂ ਲਈ ਇੱਕ ਹਜ਼ਾਰ ਡਾਲਰ ਤੱਕ ਦਾ ਜੁਰਮਾਨਾ ਕੀਤਾ ਜਾ ਸਕਦਾ ਹੈ।
ਤੇ ਉਧਰ ਐਡਮਿੰਟਨ, ਕੈਲਗਰੀ, ਕੇਂਦਰੀ ਅਲਬਰਟਾ ਦੇ ਜ਼ਿਆਦਾਤਰ ਹਿੱਸਿਆਂ ਲਈ ਗਰਮੀ ਦੀਆਂ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ। ਅਗਲੇ ਦੋ ਦਿਨਾਂ ਦੇ ਵਿੱਚ ਤਾਪਮਾਨ ਉਨੱਤੀ ਡਿਗਰੀ ਸੈਲਸੀਅਸ ਤੱਕ ਪਹੁੰਚਣ ਦੀ ਸੰਭਾਵਨਾ ਹੈ।
ਰਾਸ਼ਟਰੀ ਮੌਸਮ ਏਜੰਸੀ ਨੂੰ ਉਮੀਦ ਹੈ ਕਿ ਅਲਬਰਟਾ ਦੇ ਕਈ ਹਿੱਸਿਆਂ 'ਚ ਕੈਨੇਡਾ ਦਿਵਸ ਗਰਮ ਰਹਿ ਸਕਦਾ ਹੈ। ਵਾਤਾਵਰਣ ਕੈਨੇਡਾ ਨੇ ਸੂਬੇ ਦੇ ਇੱਕ ਵੱਡੇ ਹਿੱਸੇ ਲਈ ਗਰਮੀ ਦੀਆਂ ਚੇਤਾਵਨੀਆਂ ਜਾਰੀ ਕੀਤੀਆਂ ਨੇ, ਜਿਸ 'ਚ ਉੱਤਰੀ ਅਲਬਰਟਾ ਤੋਂ ਦੱਖਣੀ ਸਰਹੱਦ ਤੱਕ ਮੁੱਖ ਤੌਰ ਤੇ ਅਲਬਰਟਾ ਦੇ ਪੂਰਬੀ ਅੱਧ ਦੇ ਨਾਲ-ਨਾਲ ਫੈਲੇ ਖੇਤਰ ਲਈ ਚੇਤਾਵਨੀਆਂ ਲਾਗੂ ਨੇ। ਸੂਬੇ ਦੇ ਦੋ ਸਭ ਤੋਂ ਵੱਡੇ ਸ਼ਹਿਰ ਨਾਲ ਹੀ ਰੈੱਡ ਡੀਅਰ, ਲੋਇਡਮਿੰਸਟਰ ਅਤੇ ਮੈਡੀਸਨ ਹੈਟ ਚੇਤਾਵਨੀ ਖੇਤਰ 'ਚ ਸ਼ਾਮਲ ਨੇ। ਐਡਮਿੰਟਨ ਤੇ ਕੈਲਗਰੀ ਲਈ ਚੇਤਾਵਨੀਆਂ 'ਚ ਕਿਹਾ ਗਿਆ ਹੈ ਕਿ ਅਗਲੇ ਦੋ ਦਿਨਾਂ ਲਈ ਤਾਪਮਾਨ ਉਨੱਤੀ ਡਿਗਰੀ ਸੈਲਸੀਅਸ ਤੱਕ ਪਹੁੰਚਣ ਦੀ ਭਵਿੱਖਬਾਣੀ ਕੀਤੀ ਗਈ ਹੈ, ਜਿਸ 'ਚ ਰਾਤ ਦਾ ਘੱਟੋ-ਘੱਟ ਤਾਪਮਾਨ ਚੌਦਾਂ ਡਿਗਰੀ ਸੈਲਸੀਅਸ ਦੇ ਨੇੜੇ-ਤੇੜੇ ਹੋਵੇਗਾ। ਵੀਰਵਾਰ ਨੂੰ ਹਾਲਾਤ ਠੰਡੇ ਹੋਣ ਦੀ ਉਮੀਦ ਹੈ। ਗਰਮੀ ਦੀਆਂ ਚੇਤਾਵਨੀਆਂ ਉਦੋਂ ਜਾਰੀ ਕੀਤੀਆਂ ਗਈਆਂ ਨੇ ਜਦੋਂ ਬਹੁਤ ਜ਼ਿਆਦਾ ਤਾਪਮਾਨ ਜਾਂ ਨਮੀ ਦੀਆਂ ਸਥਿਤੀਆਂ ਗਰਮੀ ਦੀਆਂ ਬਿਮਾਰੀਆਂ ਜਿਵੇਂ ਕਿ ਹੀਟ ਸਟ੍ਰੋਕ ਜਾਂ ਗਰਮੀ ਦੀ ਥਕਾਵਟ ਦੇ ਵਧਣ ਦੇ ਜੋਖਮ ਨੂੰ ਦਰਸਾ ਰਹੀਆਂ ਨੇ। ਵਾਤਾਵਰਣ ਕੈਨੇਡਾ ਸਿਫਾਰਿਸ਼ ਕਰਦਾ ਹੈ ਕਿ ਲੋਕ ਬਾਹਰੀ ਗਤੀਵਿਧੀਆਂ ਨੂੰ ਮੁੜ ਤੈਅ ਕਰਨ, ਸੂਰਜ ਦੇ ਸੰਪਰਕ ਨੂੰ ਸੀਮਿਤ ਕਰਨ, ਗਰਮੀ ਤੋਂ ਵਾਰ-ਵਾਰ ਬ੍ਰੇਕ ਲੈਣ ਤੇ ਬਹੁਤ ਸਾਰਾ ਪਾਣੀ ਪੀਣ। ਜੇ ਕਿਸੇ ਨੂੰ ਹੀਟ ਸਟ੍ਰੋਕ ਹੋ ਜਾਂਦਾ ਹੈ ਰਿਪੀਟ ਜੇ ਕਿਸੇ ਨੂੰ ਹੀਟ ਸਟ੍ਰੋਕ ਹੋ ਜਾਂਦਾ ਹੈ ਜਾਂ ਲੂ ਲੱਗ ਜਾਂਦੀ ਹੈ ਤਾਂ ਤੁਰੰਤ ਡਾਕਟਰ ਦੇ ਨਾਲ ਸੰਪਰਕ ਜ਼ਰੂਰ ਕਰਨ। ਜੇ ਕੰਮ ਹੋਵੇ ਤਾਂ ਬਾਹਰ ਜਾਣ ਦੀ ਸਲਾਹ ਦਿੱਤੀ ਗਈ ਹੈ। ਬਿਨਾਂ ਕੰਮ ਤੋਂ ਧੁੱਪ ਦੇ ਵਿੱਚ ਬਾਹਰ ਫਿਰਨ ਤੋਂ ਮਨਾਹੀ ਕੀਤੀ ਗਈ ਹੈ।
ਦੂਜੇ ਪਾਸੇ ਟਰੰਪ ਵਪਾਰ ਯੁੱਧ ਦੌਰਾਨ ਵਧੇਰੇ ਕੈਨੇਡੀਅਨ ਅਮਰੀਕੀ ਸਮਾਨਾਂ ਤੋਂ ਪਰਹੇਜ਼ ਕਰ ਰਹੇ ਨੇ ਤੇ ਯਾਤਰਾ ਕਰ ਰਹੇ ਨੇ। ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ ਅਮਰੀਕਨਜ਼ ਛੱਡ ਕੇ ਹੁਣ ਕੈਨੇਡੀਅਨ ਚੀਜ਼ਾਂ ਵੱਲ ਮੁੜ ਆਏ ਨੇ ਕੈਨੇਡੀਅਨ ਲੋਕ।
ਨਵੇਂ ਸਰਵੇਖਣ ਤੋਂ ਪਤਾ ਚੱਲਿਆ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵਪਾਰ ਯੁੱਧ ਦੌਰਾਨ ਅਮਰੀਕਾ ਪ੍ਰਤੀ ਕੈਨੇਡੀਅਨਸ ਦਾ ਰਵੱਈਆ ਹੋਰ ਵੀ ਵਿਗੜ ਗਿਆ ਹੈ। ਚਾਰ ਮਹੀਨੇ ਪਹਿਲਾਂ ਦੇ ਮੁਕਾਬਲੇ ਜ਼ਿਆਦਾਤਰ ਕੈਨੇਡੀਅਨ ਅਮਰੀਕੀ ਸਮਾਨਾਂ ਤੇ ਯਾਤਰਾ ਤੋਂ ਪਰਹੇਜ਼ ਕਰ ਰਹੇ ਨੇ। ਕੈਨੇਡਾ ਡੇ ਦੇ ਸਮੇਂ ਤੇ ਜਾਰੀ ਕੀਤੇ ਗਏ ਗਲੋਬਲ ਨਿਊਜ਼ ਲਈ ਵਿਸ਼ੇਸ਼ ਤੌਰ ਤੇ ਕੀਤੇ ਗਏ ਇਪਸੋਸ ਪੋਲ 'ਚ ਪਾਇਆ ਗਿਆ ਹੈ ਕਿ ਸਰਵੇਖਣ ਕੀਤੇ ਗਏ ਲਗਭਗ ਤਿੰਨ ਚੌਥਾਈ ਕੈਨੇਡੀਅਨਸ ਦਾ ਕਹਿਣਾ ਹੈ ਕਿ ਉਹ ਅਮਰੀਕਾ ਦੀ ਯਾਤਰਾ ਤੋਂ ਬਚਣ ਦਾ ਇਰਾਦਾ ਰੱਖਦੇ ਨੇ। ਫਰਵਰੀ ਤੋਂ ਦਸ ਅੰਕ ਵੱਧ, ਜਦਕਿ ਅਮਰੀਕਾ 'ਚ ਬਣੇ ਸਮਾਨ ਤੋਂ ਬਚਣ ਵਾਲੇ ਲੋਕਾਂ ਦੀ ਗਿਣਤੀ ਪੰਜ ਅੰਕ ਵੱਧ ਕੇ ਬਹੱਤਰ ਪਰਸੈਂਟ ਹੋ ਗਈ ਹੈ। ਜਦੋਂ ਇਹ ਪੁੱਛਿਆ ਗਿਆ ਕਿ ਕੀ ਉਹ ਟਰੰਪ ਦੇ ਕੈਨੇਡਾ ਦੀ ਆਰਥਿਕਤਾ ਤੇ ਪ੍ਰਭੂਸੱਤਾ ਤੇ ਕਈ ਹਮਲਿਆਂ ਕਰਕੇ ਅਮਰੀਕਾ ਨੂੰ ਇੱਕ ਦੇਸ਼ ਵਜੋਂ ਘੱਟ ਸਮਝਦੇ ਨੇ, ਤਾਂ ਸਰਵੇਖਣ 'ਚ ਸ਼ਾਮਿਲ ਸਤੱਤਰ ਪਰਸੈਂਟ ਲੋਕਾਂ ਨੇ ਕਿਹਾ ਕਿ ਉਹ ਸਹਿਮਤ ਨੇ। ਲਗਭਗ ਅੱਧੇ ਲੋਕਾਂ ਨੇ ਕਿਹਾ ਕਿ ਉਹ ਇਸ ਨਾਲ ਪੂਰੀ ਤਰ੍ਹਾਂ ਸਹਿਮਤ ਨੇ ਅਤੇ ਗਿਣਤੀ ਵੀ ਨੌਂ ਅੰਕ ਵੱਧ ਗਈ। ਇਪਸੋਸ ਪਬਲਿਕ ਅਫੇਅਰਸ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਕਾਇਲ ਬ੍ਰੈਡ ਨੇ ਕਿਹਾ ਕਿ ਟਰੰਪ ਤੇ ਅਮਰੀਕੀ ਪ੍ਰਸ਼ਾਸਨ ਵਿਰੁੱਧ ਕੈਨੇਡੀਅਨ ਗੁੱਸਾ ਅਸਲ 'ਚ ਘੱਟ ਹੁੰਦਾ ਨਹੀਂ ਜਾਪਦਾ। ਸਰਵੇਖਣ 'ਚ ਇਹ ਵੀ ਪਾਇਆ ਗਿਆ ਹੈ ਕਿ ਸਾਲਾਂ ਦੀ ਗਿਰਾਵਟ ਤੋਂ ਬਾਅਦ ਕੈਨੇਡੀਅਨ ਮਾਣ ਵਧ ਰਿਹਾ ਹੈ। ਨਾਲ ਹੀ ਕੈਨੇਡੀਅਨਾਂ ਦਾ ਕਹਿਣਾ ਹੈ ਕਿ ਉਹ ਇਸ ਸਾਲ ਕੈਨੇਡਾ ਦਿਵਸ ਦੇ ਜਸ਼ਨਾਂ 'ਚ ਸ਼ਾਮਿਲ ਹੋਣ ਦੀ ਯੋਜਨਾ ਬਣਾ ਰਹੇ ਨੇ। ਇਹ ਗੈਲਪ ਵੱਲੋਂ ਇੱਕ ਹਫ਼ਤੇ ਦੇ ਅੰਤ ਵਿੱਚ ਚੌਥੀ ਜੁਲਾਈ ਦੇ ਜਸ਼ਨਾਂ ਤੋਂ ਪਹਿਲਾਂ ਸੋਮਵਾਰ ਨੂੰ ਜਾਰੀ ਕੀਤੇ ਗਏ ਪੋਲਿੰਗ ਦੇ ਉਲਟ ਹੈ, ਜੋ ਸੁਝਾਅ ਦਿੰਦਾ ਹੈ ਕਿ ਅਮਰੀਕਨਸ ਦਾ ਰਾਸ਼ਟਰੀ ਮਾਣ ਰਿਕਾਰਡ ਹੇਠਲੇ ਪੱਧਰ ਤੇ ਡਿੱਗ ਗਿਆ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਤੋਂ ਪਤਾ ਚੱਲਿਆ ਹੈ ਕਿ ਟਰੰਪ ਦੇ ਦੂਜੇ ਕਾਰਜਕਾਲ ਦੇ ਪਹਿਲੇ ਪੰਜ ਮਹੀਨਿਆਂ 'ਚ ਅਮਰੀਕਾ ਤੋਂ ਕੈਨੇਡੀਅਨਸ ਦੀਆਂ ਵਾਪਸੀ ਯਾਤਰਾਵਾਂ 'ਚ ਦੋਹਰੇ ਅੰਕਾਂ ਦੀ ਗਿਰਾਵਟ ਆਈ ਹੈ।
ਮਈ 'ਚ ਉਪਲਬਧ ਅੰਕੜਿਆਂ ਦੇ ਨਾਲ ਸਭ ਤੋਂ ਤਾਜ਼ਾ ਮਹੀਨਾ ਗਿਰਾਵਟ ਪਿਛਲੇ ਮਹੀਨਿਆਂ ਨਾਲੋਂ ਵੀ ਤੇਜ਼ ਸੀ। ਪਿਛਲੇ ਹਫ਼ਤੇ ਜਾਰੀ ਕੀਤੀ ਗਈ ਪੀ ਡਬਲਯੂ ਸੀ ਕੈਨੇਡਾ ਦੀ ਇੱਕ ਰਿਪੋਰਟ 'ਚ ਦਿਖਾਇਆ ਗਿਆ ਹੈ ਕਿ ਪਚੱਤਰ ਪਰਸੈਂਟ ਕੈਨੇਡੀਅਨ ਖਪਤਕਾਰਾਂ ਨੇ ਕਿਹਾ ਹੈ ਕਿ ਉਹ ਪ੍ਰੀਮੀਅਮ ਜਾਂ ਸਥਾਨਕ ਤੌਰ ਤੇ ਤਿਆਰ ਕੀਤੇ ਗਏ ਭੋਜਨ ਉਤਪਾਦਾਂ ਲਈ ਵਧੇਰੇ ਭੁਗਤਾਨ ਕਰਨਗੇ, ਪਰ ਫਿਰ ਵੀ ਉਹਨਾਂ ਨੇ ਉੱਚੀਆਂ ਲਾਗਤਾਂ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ ਨੇ। ਇਪਸੋਸ ਵੱਲੋਂ ਦੇਸ਼ ਭਰ ਦੇ ਇੱਕ ਹਜ਼ਾਰ ਕੈਨੇਡੀਅਨਸ ਦਾ ਆਨਲਾਈਨ ਪੋਲ ਟਰੰਪ ਵੱਲੋਂ ਸ਼ੁੱਕਰਵਾਰ ਨੂੰ ਕੈਨੇਡਾ ਨਾਲ ਵਪਾਰਕ ਗੱਲਬਾਤ ਖਤਮ ਕਰਨ ਦੇ ਐਲਾਨ ਤੋਂ ਪਹਿਲਾਂ ਕੀਤਾ ਗਿਆ ਸੀ। ਕੈਨੇਡਾ ਵੱਲੋਂ ਐਤਵਾਰ ਨੂੰ ਇਹ ਕਹਿਣ ਤੋਂ ਬਾਅਦ ਗੱਲਬਾਤ ਮੁੜ ਸ਼ੁਰੂ ਹੋਈ ਹੈ ਕਿ ਉਹ ਇੱਕ ਵਿਵਾਦਪੂਰਨ ਡਿਜੀਟਲ ਸੇਵਾਵਾਂ ਟੈਕਸ ਨੂੰ ਰੱਦ ਕਰ ਦੇਵੇਗਾ। ਅਪ੍ਰੈਲ ਦੀਆਂ ਸੰਘੀ ਚੋਣਾਂ 'ਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਘੱਟ ਗਿਣਤੀ ਲਿਬਰਲ ਸਰਕਾਰ ਜਿੱਤਣ ਤੋਂ ਬਾਅਦ ਉਹਨਾਂ ਨੇ ਗੱਲਬਾਤ ਨੂੰ ਨਵੀਂ ਅਹਿਮੀਅਤ ਦਿੱਤੀ ਗਈ ਸੀ, ਜਿਸ 'ਚ ਕਾਰਨੀ ਤੇ ਟਰੰਪ ਨੇ ਹਾਲ ਹੀ ਦੇ ਹਫ਼ਤਿਆਂ 'ਚ ਵਿਆਪਕ ਗੱਲਬਾਤ ਤੋਂ ਇਲਾਵਾ ਸਿੱਧੇ ਪੱਧਰ ਦੀ ਗੱਲਬਾਤ ਕੀਤੀ ਸੀ। ਟਰੰਪ ਦੇ ਸ਼ੁੱਕਰਵਾਰ ਦੇ ਐਲਾਨ ਤੋਂ ਪਹਿਲਾਂ ਉਹ ਅਤੇ ਕਾਰਨੀ ਜੀ ਸੱਤ ਸਮਿਟ 'ਚ ਤੀਹ ਦਿਨਾਂ ਦੇ ਅੰਦਰ ਇੱਕ ਨਵੇਂ ਵਪਾਰ ਤੇ ਸੁਰੱਖਿਆ ਸਮਝੌਤੇ ਤੇ ਗੱਲਬਾਤ ਕਰਨ ਲਈ ਸਹਿਮਤ ਹੋਏ ਸਨ। ਬ੍ਰੈਡ ਨੇ ਕਿਹਾ ਹੈ ਕਿ ਡੋਨਾਲਡ ਟਰੰਪ ਬਾਰੇ ਇਹ ਖਾਸੀਅਤ ਹੈ ਕਿ ਉਹ ਜਦੋਂ ਤੁਹਾਨੂੰ ਲੱਗਦਾ ਹੈ ਚੀਜ਼ਾਂ ਖਤਮ ਹੋ ਗਈਆਂ ਨੇ, ਹੈਰਾਨ ਕਰ ਦਿੰਦੇ ਨੇ ਤੇ ਨਵੀਆਂ ਚੀਜ਼ਾਂ ਸਾਹਮਣੇ ਲਿਆ ਦਿੰਦੇ ਨੇ ਜੋ ਤੁਸੀਂ ਸੋਚੀਆਂ ਵੀ ਨਹੀਂ ਹੁੰਦੀਆਂ, ਤੇ ਉਹ ਕਦੇ ਵੀ ਲੋਕਾਂ ਨੂੰ ਇਹ ਯਾਦ ਕਰਾਉਣ ਦਾ ਮੌਕਾ ਨਹੀਂ ਗਵਾਉਂਦੇ ਕਿ ਇਸ ਸਮੇਂ ਅਮਰੀਕਾ ਤੋਂ ਖੁਸ਼ ਕਿਉਂ ਨਹੀਂ ਹਨ। ਇਪਸੋਸ ਨੇ ਪਾਇਆ ਕਿ ਟਰੰਪ ਨੂੰ ਪ੍ਰਬੰਧਿਤ ਕਰਨ ਲਈ ਕੈਨੇਡੀਅਨਸ ਦੇ ਆਪਣੇ ਰਾਜਨੀਤਿਕ ਨੇਤਾਵਾਂ 'ਚ ਵਿਸ਼ਵਾਸ ਬਾਰਾਂ ਅੰਕ ਵਧਿਆ, ਜੋ ਕਿ ਪੁੱਛੇ ਗਏ ਸਾਰੇ ਸਵਾਲਾਂ 'ਚੋਂ ਚਾਰ ਮਹੀਨਿਆਂ ਦਾ ਸਭ ਤੋਂ ਵੱਡਾ ਵਾਧਾ ਹੈ, ਯਾਨੀ ਕਿ ਲਗਭਗ ਸੱਠ ਫੀਸਦੀ ਤੱਕ ਦਾ ਵਾਧਾ। ਬ੍ਰੈਡ ਨੇ ਕਿਹਾ ਹੈ ਕਿ ਇਹ ਅੰਕੜੇ ਚੋਣਾਂ ਤੋਂ ਬਾਅਦ ਕਾਰਨੀ ਦੀ ਸਰਕਾਰ ਦੇ ਹਨੀਮੂਨ ਪੀਰੀਅਡ ਨੂੰ ਦਰਸਾਉਂਦੇ ਨੇ, ਜਦਕਿ ਸਰਵੇਖਣ ਕੀਤੇ ਗਏ ਸਾਰੇ ਉਮਰ ਸਮੂਹਾਂ 'ਚ ਅਮਰੀਕਾ ਪ੍ਰਤੀ ਗੁੱਸਾ ਵੇਖਿਆ ਗਿਆ, ਪਰ ਇਹ ਰਵੱਈਆ ਖਾਸ ਤੌਰ ਤੇ ਬਜ਼ੁਰਗ ਕੈਨੇਡੀਅਨਸ 'ਚ ਮਜ਼ਬੂਤ ਸੀ। ਇਪਸੋਸ ਨੇ ਇਹ ਵੀ ਪਾਇਆ ਹੈ ਕਿ ਜਿਵੇਂ-ਜਿਵੇਂ ਅਮਰੀਕਾ ਵਿਰੋਧੀ ਭਾਵਨਾ ਵੱਧਦੀ ਹੈ, ਕੈਨੇਡੀਅਨ ਮਾਣ ਵਧਿਆ ਹੈ। ਸਰਵੇਖਣ ਕੀਤੇ ਗਏ ਲਗਭਗ ਅੱਧੇ ਲੋਕਾਂ ਸੰਤਾਲੀ ਫੀਸਦੀ ਨੇ ਕਿਹਾ ਕਿ ਉਹਨਾਂ ਨੂੰ ਪੰਜ ਸਾਲ ਪਹਿਲਾਂ ਨਾਲੋਂ ਕੈਨੇਡੀਅਨ ਹੋਣ ਤੇ ਮਾਣ ਮਹਿਸੂਸ ਹੋਣ ਦੀ ਸੰਭਾਵਨਾ ਜ਼ਿਆਦਾ ਹੈ, ਜੋ ਕਿ ਪਿਛਲੇ ਜੂਨ ਤੋਂ ਇਕੱਤੀ ਅੰਕ ਵਾਧਾ ਹੈ। ਲਗਭਗ ਇੱਕ ਤਿਹਾਈ ਲੋਕਾਂ ਨੇ ਕਿਹਾ ਹੈ ਕਿ ਉਹਨਾਂ ਦੀ ਕੈਨੇਡਾ ਦਿਵਸ ਸਮਾਗਮ 'ਚ ਸ਼ਾਮਿਲ ਹੋਣ ਜਾਂ ਰਾਸ਼ਟਰੀ ਛੁੱਟੀ ਮਨਾਉਣ ਲਈ ਕੈਨੇਡੀਅਨ ਝੰਡਾ ਪ੍ਰਦਰਸ਼ਿਤ ਕਰਨ ਦੀ ਜ਼ਿਆਦਾ ਭਾਵਨਾ ਹੈ। ਦੋਵੇਂ ਸੰਖਿਆਵਾਂ 'ਚ ਵੀ ਦੋਹਰੇ ਅੰਕਾਂ ਦਾ ਵਾਧਾ ਹੋਇਆ ਹੈ। ਚੁਤਾਲੀ ਫੀਸਦੀ ਨੇ ਕਿਹਾ ਹੈ ਕਿ ਉਹ ਕੈਨੇਡਾ ਬਾਰੇ ਕਿਸੇ ਅਜਿਹੇ ਵਿਅਕਤੀ ਨਾਲ ਸਕਾਰਾਤਮਕ ਗੱਲ ਕਰਨਗੇ ਜੋ ਇਸ ਦੇਸ਼ ਤੋਂ ਨਹੀਂ ਹੈ, ਜੋ ਪਿਛਲੇ ਸਾਲ ਨਾਲੋਂ ਸਤਾਰਾਂ ਅੰਕ ਵੱਧ ਸੀ, ਜਦਕਿ ਛੱਤੀ ਫੀਸਦੀ ਨੇ ਕਿਹਾ ਹੈ ਕਿ ਉਹ ਕੈਨੇਡਾ 'ਚ ਆਦੀਵਾਸੀ ਇਤਿਹਾਸ ਬਾਰੇ ਹੋਰ ਜਾਣਨਗੇ, ਜੋ ਤਿੰਨ ਅੰਕ ਵੱਧ ਹੈ। ਵੱਡੀ ਉਮਰ ਦੇ ਕੈਨੇਡੀਅਨਸ ਨੇ ਵੀ ਸਮੁੱਚੇ ਤੌਰ ਤੇ ਕੈਨੇਡਾ ਦੇ ਸਮਰਥਨ 'ਚ ਉੱਚ ਗਿਣਤੀ ਨੂੰ ਹੁਲਾਰਾ ਦਿੱਤਾ ਹੈ, ਜਦਕਿ ਨੌਜਵਾਨ ਲੋਕਾਂ ਦੀ ਕੈਨੇਡਾ ਦਿਵਸ ਦੇ ਜਸ਼ਨਾਂ 'ਚ ਵੱਧ ਗਿਣਤੀ ਵਿੱਚ ਸ਼ਾਮਿਲ ਹੋਣ ਦੀ ਇੱਛਾ ਹੋਣ ਦੀ ਸੰਭਾਵਨਾ ਜ਼ਿਆਦਾ ਸੀ। ਸਰਵੇਖਣ ਕੀਤੇ ਗਏ ਕੈਨੇਡੀਅਨਸ ਦੇ ਸ਼ੇਅਰ ਜਿਨ੍ਹਾਂ ਨੇ ਕਿਹਾ ਹੈ ਕਿ ਉਹਨਾਂ ਕੋਲ ਇਹਨਾਂ 'ਚੋਂ ਕੋਈ ਵੀ ਕੰਮ ਕਰਨ ਦੀ ਸੰਭਾਵਨਾ ਘੱਟ ਹੈ, ਦੋ ਹਜ਼ਾਰ ਚੌਵੀ ਦੇ ਮੁਕਾਬਲੇ ਬੋਰਡ 'ਚ ਦੋਹਰੇ ਅੰਕਾਂ 'ਚ ਡਿੱਗ ਗਏ ਨੇ। ਇਪਸੋਸ ਨੇ ਨੋਟ ਕੀਤਾ ਹੈ ਕਿ ਉੱਚ ਸਕਾਰਾਤਮਕ ਭਾਵਨਾ ਆਮ ਤੌਰ ਤੇ ਦੋ ਹਜ਼ਾਰ ਤੇਈ ਵਿੱਚ ਵੀ ਵੇਖੇ ਗਏ ਪੱਧਰਾਂ ਤੋਂ ਵੱਧ ਗਈ ਹੈ।
ਤੇ ਉਧਰ ਨੋਵਾ ਸਕੋਸ਼ੀਆ ਦੇ ਵਿੱਚ ਇੱਕ ਪੁਆਇੰਟ ਤਿੰਨ ਮਿਲੀਅਨ ਡਾਲਰ ਦੇ ਕਿਫਾਇਤੀ ਰਿਹਾਇਸ਼ ਪ੍ਰੋਗਰਾਮ ਦਾ ਬਚਾਅ ਕੀਤਾ ਜਾ ਰਿਹਾ, ਜਿਸ ਦੇ ਨਤੀਜੇ ਵਜੋਂ ਸੱਠ ਲੀਜ਼ ਦੇ ਉੱਤੇ ਮਿਲ ਗਏ ਨੇ।
ਨੋਵਾ ਸਕੋਸ਼ੀਆ ਸਰਕਾਰ ਨੇ ਇੱਕ ਪੁਆਇੰਟ ਪੈਂਤੀ ਮਿਲੀਅਨ ਡਾਲਰ ਦੇ ਹਾਊਸਿੰਗ ਪ੍ਰੋਗਰਾਮ ਦਾ ਬਚਾਅ ਕਰ ਦਿੱਤਾ ਹੈ, ਜਿਸ ਦੇ ਨਤੀਜੇ ਵਜੋਂ ਲਗਭਗ ਦੋ ਸਾਲਾਂ 'ਚ ਸੱਠ ਲੀਜ਼ਾਂ ਮਿਲੀਆਂ ਨੇ। ਵਿਕਾਸ ਅਤੇ ਵਿਕਾਸ ਵਿਭਾਗ ਦੇ ਇੱਕ ਬੁਲਾਰੇ ਦਾ ਕਹਿਣਾ ਹੈ ਕਿ ਗੈਰ ਮੁਨਾਫਾ ਘਰ ਸ਼ੇਅਰਿੰਗ ਪਲੇਟਫਾਰਮ ਹੈਪੀਪੈਡ ਨਾਲ ਇਕਰਾਰਨਾਮਾ ਉਹਨਾਂ ਲੋਕਾਂ ਲਈ ਇੱਕ ਸਫਲ ਰਿਹਾ ਹੈ ਜਿਨ੍ਹਾਂ ਨੂੰ ਘਰ ਮਿਲਿਆ ਹੈ। ਸ਼ੁਰੂਆਤੀ ਨਤੀਜੇ ਦਰਸਾਉਂਦੇ ਨੇ ਕਿ ਪ੍ਰੋਗਰਾਮ ਪ੍ਰਤੀ ਲੀਜ਼ ਬਾਈ ਹਜ਼ਾਰ ਡਾਲਰ ਤੋਂ ਵੱਧ ਦੀ ਲਾਗਤ ਨਾਲ ਖਤਮ ਹੋ ਗਿਆ ਹੈ, ਜਿਸ ਕਾਰਨ ਵਿਰੋਧੀ ਪਾਰਟੀਆਂ ਨੇ ਆਲੋਚਨਾ ਕਰਦਿਆਂ ਕਿਹਾ ਹੈ ਕਿ ਸਰਕਾਰ ਨੋਵਾ ਸਕੋਸ਼ੀਆ ਦੇ ਲੋਕਾਂ ਨੂੰ ਕਿਫਾਇਤੀ ਘਰ ਲੱਭਣ 'ਚ ਮਦਦ ਕਰਨ 'ਚ ਅਸਫਲ ਰਹੀ ਹੈ। ਵਿਭਾਗ ਦੇ ਬੁਲਾਰੇ ਕ੍ਰਿਸੀ ਮੈਥੇਸਨ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਹੈਪੀਪੈਡ ਸੂਬੇ ਵੱਲੋਂ ਖੋਜੇ ਗਏ ਕਈ ਵਿਕਲਪਾਂ ਵਿੱਚੋਂ ਇੱਕ ਹੈ, ਜਦਕਿ ਇਹ ਲੋਕਾਂ ਨੂੰ ਰਹਿਣ ਲਈ ਸੁਰੱਖਿਅਤ ਤੇ ਕਿਫਾਇਤੀ ਥਾਵਾਂ ਨਾਲ ਜੋੜਨ ਲਈ ਕੰਮ ਕਰਦਾ ਹੈ। ਹੈਪੀਪੈਡ ਦਾ ਉਦੇਸ਼ ਕਿਫਾਇਤੀ ਮਹੀਨਾਵਾਰ ਰਿਹਾਇਸ਼ ਦੀ ਭਾਲ ਕਰਨ ਵਾਲੇ ਕਿਰਾਏਦਾਰਾਂ ਨੂੰ ਉਹਨਾਂ ਨਿਵਾਸੀਆਂ ਨਾਲ ਜੋੜਨਾ ਹੈ ਜਿਨ੍ਹਾਂ ਦੇ ਘਰਾਂ 'ਚ ਕਿਰਾਏ ਤੇ ਲੈਣ ਲਈ ਕਮਰੇ ਨੇ। ਜਦੋਂ ਇਸਨੇ ਦੋ ਹਜ਼ਾਰ ਤੇਈ 'ਚ ਪ੍ਰੋਗਰਾਮ ਸ਼ੁਰੂ ਕੀਤਾ ਤਾਂ ਸਰਕਾਰ ਨੇ ਕਿਹਾ ਕਿ ਸੂਬੇ 'ਚ ਲਗਭਗ ਇੱਕ ਲੱਖ ਤੀਹ ਹਜ਼ਾਰ ਖਾਲੀ ਬੈੱਡਰੂਮ ਸਨ। ਮੈਥਸਨ ਨੇ ਕਿਹਾ ਹੈ ਕਿ ਵਿਭਾਗ ਨੂੰ ਸੇਵਾ ਰਾਹੀਂ ਕੀਤੇ ਗਏ ਸੱਠ ਰਸਮੀ ਲੀਜ਼ਾਂ ਬਾਰੇ ਪਤਾ ਹੈ। ਹੈਪੀਪੈਡ ਦੇ ਅੰਕੜਿਆਂ ਤੋਂ ਪਤਾ ਲੱਗਦਾ ਹੈ ਕਿ ਚਾਰ ਸੌ ਲੋਕਾਂ ਨੇ ਪਲੇਟਫਾਰਮ ਤੋਂ ਬਾਹਰ ਸੰਭਾਵਿਤ ਤੌਰ ਤੇ ਸੰਪਰਕ ਬਣਾਏ ਨੇ। ਲਗਭਗ ਦੋ ਸਾਲਾਂ ਦੇ ਪ੍ਰੋਗਰਾਮ ਦੌਰਾਨ ਲਗਭਗ ਅਠਾਰਾਂ ਸੌ ਪੰਜਾਹ ਕਿਰਾਏਦਾਰਾਂ ਤੇ ਸਾਢੇ ਨੌ ਸੌ ਮੇਜ਼ਬਾਨਾਂ ਨੇ ਹੈਪੀਪੈਡ ਦੀ ਵਰਤੋਂ ਕਰਨ ਲਈ ਸਾਈਨ ਅਪ ਕੀਤਾ ਹੈ। ਪਿਛਲੇ ਹਫ਼ਤੇ ਵਿਰੋਧੀ ਧਿਰ ਐਨਡੀਪੀ ਨੇਤਾ ਕਲੌਡੀਆ ਚੈਂਡਰ ਨੇ ਕਿਹਾ ਕਿ ਹੈਪੀਪੈਡ ਇਕਰਾਰਨਾਮਾ ਨੋਵਾ ਸਕੋਸ਼ੀਆ ਦੇ ਰਿਹਾਇਸ਼ੀ ਸੰਕਟ ਦਾ ਹਮੇਸ਼ਾ ਇੱਕ ਅਸਲ ਹੱਲ ਨਾਲੋਂ ਇੱਕ ਚਾਲ ਹੁੰਦਾ ਹੈ। ਮੈਥਸਨ ਨੇ ਕਿਹਾ ਕਿ ਸੂਬਾਈ ਸਰਕਾਰਾਂ ਸਾਡੀ ਰਿਹਾਇਸ਼ ਯੋਜਨਾ ਨੂੰ ਪੂਰਾ ਕਰਨ ਤੇ ਕੇਂਦਰਿਤ ਨੇ, ਜੋ ਕਿ ਇੱਕ ਪੁਆਇੰਟ ਸੱਤ ਬਿਲੀਅਨ ਡਾਲਰ ਦੇ ਨਿਵੇਸ਼ ਨੂੰ ਦਰਸਾਉਂਦੀ ਹੈ, ਜਿਨੇ ਦੋ ਸਾਲਾਂ ਤੋਂ ਘੱਟ ਸਮੇਂ 'ਚ ਪੰਜਾਹ ਹਜ਼ਾਰ ਤੋਂ ਵੱਧ ਯੂਨਿਟਾਂ ਲਈ ਰਾਹ ਪੱਧਰਾ ਕਰ ਦਿੱਤਾ ਹੈ ਤੇ ਹਜ਼ਾਰਾਂ ਹੋਰ ਆਉਣ ਵਾਲੇ ਨੇ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।